Shooting time, shooting time, shoot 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 ਚੱਲ ਰਹਾ ਹੈ, ਸ਼ੂਟ ਚੱਲ ਰਹਾ ਹੈ। ਅਰੇ ਮਤ ਦਿਖਾ ਰੇ, ਪਹਿਲਾਂ ਹੀ ਦਿਖਾਤਾ, ਫਿਰ ਫਾਇਦਾ ਕੀ ਸ਼ੂਟ ਕਰਨ ਦਾ?
ਸ਼ੂਟ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਬਲੌਗ ਦੀ ਸ਼ੁਰੂਆਤ ਕਰ ਲੈਂਦੇ ਆ ਤੇ ਸ਼ੂਟਿੰਗ ਕਰਨ ਚੱਲੇ ਆ।
ਲੋਰ ਜੀ ਰਹੇਗੀ ਚੜਨੇ ਤੋਂ।
ਸ਼ੂਟ ਸੀਨ ਹੈਗਾ ਆ ਪਰਮ ਦਾ, ਤੇ ਉੱਥੇ ਅੱਜ ਕੀ ਕਹਿੰਦੇ ਆ, ਸ਼ੂਟਿੰਗ ਕਰਨ ਵਾਲਾ ਕੌਣ ਹੁੰਦਾ? ਕੈਮਰਾਮੈਨ ਮੈਂ ਆ। ਦੇਖੋ ਦੇਖੋ ਮੇਰੇ ਤੋਂ ਹੁੰਦਾ ਜਾਂ ਨਹੀਂ ਹੁੰਦਾ, ਕਿਵੇਂ ਹੋਊ ਪਤਾ ਨਹੀਂ।
ਡੀਓਪੀ।
ਤੇ ਤੇਰੀ ਉਹ ਹੋ ਜਾਣੀ ਆ ਮੁੰਡਿਆ ਆਊਟਫਿਟ, ਪਹਿਲਾਂ ਹੀ ਨਾ ਹੋ ਜਾਵੇ, ਲੀਕ ਹੋ ਜਾਵੇ। ਖੇਤ ਦੇ ਵਿੱਚ ਆ ਜਿਹੜਾ ਸੀਨ ਉਹ ਕਰਨਾ।
ਬਸ ਬਸ, ਇੱਥੇ ਖੜ ਜਾ, ਇੱਥੇ ਖੜ ਜਾ, ਇੱਥੇ ਖੜ ਜਾ।
ਇੱਥੇ ਖੜ ਜਾ,
ਤੈਨੂੰ ਹੁਣ ਮੈਂ ਕੈਮਰਾ ਲਾ ਕੇ ਦਿੰਦਾ।
ਸੀਨ ਕਰਕੇ ਦੇਣਾ ਪਰਮ ਨੇ।
ਬੰਦ ਕਰ ਵੇ। ਹਾ ਹਾ ਹਾ।
ਲਓ ਜੀ, ਸ਼ੂਟ ਕਰਿਆ ਏ ਤੇ ਹੁਣ ਮੈਂ ਧੋਣੇ ਆ ਕੱਪੜੇ, ਨਾਲ ਮੈਂ ਪਹਿਲਾਂ ਪੀਣੀ ਆ ਚਾਹ। ਮੈਨੂੰ ਤਾਂ ਗਰਮੀ ਆ ਗਈ ਇੰਨੀ ਜ਼ਿਆਦੇ, ਧੁੱਪ ਬਾਹਲੀ, ਅੰਦਰ ਠੰਡ ਲੱਗਦੀ ਆ ਤੇ ਬਾਹਰ ਵਧੀਆ ਮੌਸਮ ਆ, ਧੁੱਪ ਆ ਹਨਾ। ਤੇ ਹੁਣ ਮੈਂ ਨਾਲੇ ਚਾਹ ਪੀ ਲਵਾਂ, ਨਾਲੇ ਮੈਂ ਪਾਣੀ ਪੂਣੀ ਭਰ ਲਵਾਂ। ਪਾਣੀ ਗਰਮ ਪਿਆ, ਕੱਪੜੇ ਧੋ ਲਈਏ ਤੇ ਫੇਰ ਆਪਾਂ ਤੜਕਾ ਤੁੜਕਾ ਵੀ ਲਾਉਣਾ। ਤੜਕਾ ਤੜਕਾ ਤੁੜਕਾ, ਪਹਿਲਾਂ ਪਾਣੀ ਭਰਨਾ ਲਾ ਦਵਾਂ। ਚਾਹ ਪੀਣੀ ਆ ਮੈਂ ਤਾਂ, ਜਿੱਥੇ ਜਾ ਉੱਥੇ ਚਾਹ ਕਿੱਥੇ ਆ, ਚਾਹ ਤਾਂ ਘਰੇ ਹੀ ਵਧੀਆ ਲੱਗਦੀ ਆ। ਇਹ ਤੁਹਾਡੇ ਲਈ ਸੀ ਅੱਜ, ਮੈਂ ਮੂਹਰੇ ਲਾਉਂਗੀ ਇਹਨਾਂ ਦੀ ਵੀ ਵੀਡੀਓ, ਕਿਤੇ ਦੇਖਾਂਗੇ, ਕਿਤੇ ਪਾਰਟ ਲਾਉਂਗੀ ਜਿੱਥੇ ਇੱਕ ਫਿੱਟ ਬੈਠੇ ਐਡੀਟਿੰਗ ਕਰੂੰਗੀ। ਠੀਕ ਆ ਜੀ।
ਇਹ ਨਹੀਂ ਕਰਦੇ।
ਵੀ ਬੰਦਾ ਟੌਰ ਕਢਾ ਕੇ ਘੱਲਿਆ ਸੀ ਅੱਜ ਆਪਾਂ ਨੇ। ਆ ਦੇਖੋ, ਅਗਰ ਮੈਨੂੰ ਮੈਸੇਜ ਆਉਣ ਲੱਗ ਗਏ ਹੈ, ਪਹਿਲਾਂ ਮੈਂ ਗਿਰੇ ਜਾਣਾ ਸੀ।
ਦੇਖ ਲੈ ਟਾਵਰ।
ਮੈਂ ਇੱਧਰ ਇੱਕ ਵੀਡੀਓ, ਧੁੱਪ ਪੈਂਦੀ ਹੈ ਮੈਨੂੰ ਤਾਂ ਬਾਹਲੀ ਜ਼ਿਆਦੇ। ਇੱਥੇ ਆ ਜਾਓ। ਹਾਂ ਪੁੱਤ ਮਿੱਠੂ, ਮਿੱਠੀ ਪਤਾ ਨਹੀਂ ਕਾਹਤੇ ਆਪਣੀ ਚੁੱਪ ਚੁੱਪ ਰਹਿੰਦੀ ਹੈ। ਇਹਦਾ ਕੋਈ ਮੈਨੂੰ ਦੱਸ ਸਕਦਾ? ਸਾਰੇ ਭੈਣ ਭਰਾ ਕਮੈਂਟ ਕਰਕੇ ਦੱਸਿਓ ਹਨਾ ਕੋਈ ਵੀ। ਆਹ ਦੇਖੋ, ਹੁਣ ਗੱਲ ਤਾਂ ਸਾਰੀ ਸੁਣਦੀ ਆ ਵੀ ਇਹਦੇ ਲਈ ਗੱਲ ਹੋ ਰਹੀ ਆ। ਹੈ ਐਂ ਕਰਕੇ ਮੂੰਹ ਪਰੇ ਕਰ ਲਿਆ। ਪਤਾ ਨਹੀਂ ਕਾਹਤੇ ਸ਼ਾਂਤ ਸੁਭਾਅ ਦੀ ਹੋ ਗਈ, ਜਮਾਂ ਚੁੱਪ ਚੁੱਪ, ਦੁੱਧ ਵੀ ਇੱਕ ਡੰਗ ਦਿੰਦੀ ਆ, ਪਤਾ ਨਹੀਂ।
ਬਹੁਤੀ ਸ਼ਾਂਤ ਆ।
ਡਾਕਟਰ ਆਵੇ, ਮੈਂ ਤਾਂ ਆਪਦੀ ਮੱਝ ਡਾਕਟਰ ਨੂੰ ਦਿਖਾਉਂਗੀ। ਤੇ ਟੌਰ ਕਢਾ ਕੇ ਅੱਜ ਆਪਾਂ ਨੇ ਬੰਦਾ ਭੇਜਿਆ ਤੇ ਮੈਂ ਇਹਨਾਂ ਦੀ ਰੀਲ ਬਣਾ ਕੇ ਪਾਤੀ, ਪੋਸਟਾਂ ਪੈ ਗਈਆਂ, ਕਿਧਰੇ ਰੀਲਾਂ ਸ਼ੇਅਰ ਹੋ ਗਈਆਂ।
ਹੂੰ।
ਭਾਈ ਹੁਣ ਮੈਨੂੰ ਮੈਸੇਜ ਆਉਂਦੇ ਨੇ, ਕਹਿੰਦੇ ਕਹਿੰਦੇ ਬਚ ਕੇ ਰਹਿ, ਬਚ ਕੇ ਰਹਿ, ਕਹਿੰਦੇ ਬੰਦਾ ਹੱਥੋਂ ਨਾ ਨਿਕਲ ਜੇ।
ਕੋਈ ਨਹੀਂ ਨਿਕਲਦਾ ਹੱਥੋਂ।
ਹੱਥੋਂ ਜਦ ਨਿਕਲਣ ਦਾ ਸਮਾਂ ਸੀ, ਜਦ ਮੈਂ ਉਦੋਂ ਕਾਬੂ ਕਰ ਲਿਆ,
ਹੁਣ ਨਹੀਂ ਨਿਕਲਦਾ।
ਹੁਣ ਕੀ ਨਿਕਲਣਾ। ਲਾਉਂਗੀ ਇਹਨਾਂ ਦੀ ਮੈਂ ਵੀਡੀਓ ਵਿੱਚ ਲਾਉਂਗੀ। ਤੁਸੀਂ ਜਿਨ੍ਹਾਂ ਨੇ ਇੰਸਟਾਗ੍ਰਾਮ ਤੇ ਫੋਲੋ ਕੀਤਾ ਹੈ, ਫੇਸਬੁੱਕ ਤੇ, ਉਹਨਾਂ ਨੇ ਤਾਂ ਦੇਖ ਲਈ ਹੋਣੀ ਆ ਰੀਲ। ਤੇ ਜਦ ਤੱਕ ਇਹ ਵਲੌਗ ਆਊਗਾ ਸ਼ਾਇਦ, ਪਤਾ ਨਹੀਂ, ਮੈਨੂੰ ਨਹੀਂ ਪਤਾ, ਮੈਂ YouTube ਤੇ ਸ਼ਾਰਟ ਪਾ ਦੂੰਗੀ।
ਅੱਜ ਉੱਥੇ ਸੀਗਾ ਕੋਈ ਮੁਲਾਜ਼ਮ, ਮੁੜ ਮੁੜ ਮੇਰੇ ਕੰਨੀ ਤਿੰਨ ਚਾਰ ਵਾਰ ਦੇਖੀ ਵੀ ਇਹ ਉਹੀ ਬੰਦਾ।
ਹਾਂ ਭਾਈ, ਸਿੱਧਾ ਸਾਦਾ ਬੰਦਾ ਹੈ। ਪਹਿਲੀ ਗੱਲ ਤਾਂ ਲੋਕਾਂ ਨੂੰ ਲੱਗਦਾ ਵੀ ਇਹ ਸਾਈਕਲਾਂ ਵਾਲੇ ਨੇ, ਮੇਰਾ ਪਾਣੀ ਵੀ ਨਾ ਭਰ ਜਾਵੇ, ਵੀ ਇਹ ਸਾਈਕਲਾਂ ਵਾਲੇ ਨੇ ਹਨਾ, ਵੀ ਇਹਨਾਂ ਨੂੰ ਤਾਂ ਕੋਈ ਚੱਜ ਨਹੀਂ ਹੈਗਾ, ਚਾਰ ਨਹੀਂ ਹੈਗਾ।
ਸਾਈਕਲਾਂ ਵਾਲੇ।
ਤੇ ਦੂਜੀ ਗੱਲ ਵੀ ਜਿਹੜਾ ਬੰਦਾ ਕਦੇ ਦੁਨੀਆ 'ਚ ਨਿਕਲਿਆ ਹੀ ਨਹੀਂ, ਇਹਨੂੰ ਤਾਂ ਪਤਾ ਹੀ ਨਹੀਂ, ਸੈਂਸ ਨਹੀਂ ਕੱਪੜੇ ਪਾਉਣ ਦੀ।
ਹੂੰ।
ਉਹ ਸਾਰਾ ਕੁਝ ਹੀ ਹੁੰਦਾ। ਮੈਂ ਤੁਹਾਨੂੰ ਦੱਸਦੀ ਹਾਂ,
ਨਿਕਲੇ ਨੂੰ ਪਹਿਲਾਂ ਕੰਮ ਵੀ ਨਹੀਂ
ਜਦੋਂ ਮੈਂ YouTube ਸ਼ੁਰੂ ਸ਼ੁਰੂ ਕੀਤਾ ਨਾ, ਮੈਨੂੰ ਕਿਸੇ ਬੰਦੇ ਦਾ, ਮੇਰੇ ਆਪ ਦੇ ਹੀ ਖਾਸ ਬੰਦੇ ਦਾ ਮੈਸੇਜ, ਫੋਨ ਆਇਆ ਫੋਰਨ ਕੰਟਰੀ ਤੋਂ, ਬਈ YouTube ਤੇ ਤਾਂ ਮੇਲ ਆਉਂਦੀ ਹੁੰਦੀ ਆ, ਵੀ YouTube ਤੇ ਤਾਂ ਮੇਲ ਆਉਂਦੀ ਹੁੰਦੀ ਆ ਵੀ ਤੁਹਾਨੂੰ ਉਹ ਆ ਗਈ ਵੀ ਤੁਸੀਂ ਕਿਵੇਂ YouTube ਸ਼ੁਰੂ ਕਰ ਲਿਆ ਹਨਾ, ਵੀ YouTube ਤੁਸੀਂ ਕਿਵੇਂ ਸ਼ੁਰੂ ਕੀਤਾ। ਵੀ ਮੈਨੂੰ ਆਪਦੇ ਜਾਣ ਚ ਤਾਂ ਇਹ ਗੱਲ ਹਨਾ ਵੀ ਉਦੋਂ ਤਾਂ ਮੈਨੂੰ ਪਤਾ ਜਿਹਾ ਨਾ ਕੁਛ ਲੱਗੇ ਵੀ ਇਹ ਕੀ ਆ, ਕੀ ਆ ਗੱਲ, ਫਿਰ ਬਾਅਦ ਦੇ ਵਿੱਚ ਸਮਝ ਲੱਗੀ ਵੀ ਇਹ ਮੈਨੂੰ ਕਿਹੜੇ ਐਂਗਲ ਤੋਂ ਗੱਲ ਜਿਹੜੀ ਆ ਕਹੀ ਗਈ ਸੀਗੀ। ਉਹ ਪਤਾ ਕਿਸ ਐਂਗਲ ਤੋਂ ਗੱਲ ਕਹੀ ਗਈ ਸੀ ਵੀ ਤੁਸੀਂ ਅੰਗਰੇਜ਼ੀ ਪੜ੍ਹੇ ਲਿਖੇ ਹੋ, ਵੀ USA ਤੋਂ ਮੇਲ ਆਊਗੀ, ਤੁਸੀਂ ਉਹ ਮੇਲ ਪੜ੍ਹ ਲਓਗੇ। ਅਸੀਂ ਪਿੰਡਾਂ 'ਚ ਰਹਿਣ ਵਾਲੇ ਅਸੀਂ ਕੁਛ ਵੀ ਕਰ ਸਕਦੇ ਹਾਂ, ਕੁਛ ਵੀ। ਮੈਂ ਤਾਂ ਚਲੋ ਫੇਰ ਵੀ ਦੋ ਅੱਖਰ ਪੜ੍ਹੀ ਹੋਈ ਹਾਂ, ਜਿਹੜੇ ਨਹੀਂ ਪੜ੍ਹੇ ਹੋਏ ਨਾ ਉਹ ਵੀ ਕੁਛ ਵੀ ਕਰ ਸਕਦੇ ਆ, ਉਹੀ ਦੁਨੀਆ ਚਲਾਉਂਦੇ ਆ।
ਉਹੀ ਤਾਂ ਦੁਨੀਆ ਚਲਾਉਂਦੇ ਆ।
ਜੇ ਕਿਤੇ ਤੁਹਾਡੇ ਚਿੱਤ 'ਚ ਭੁਲੇਖਾ ਵੀ ਜਿਹੜੇ ਤੁਸੀਂ 15 ਲੱਖ ਦੀ ਗੱਡੀ ਲੈ ਕੇ ਫਿਰਦੇ ਹੋ, 15 ਲੱਖ ਦੀ ਗੱਡੀ ਅਸੀਂ ਵੀ ਲੈ ਸਕਦੇ ਹਾਂ, ਪਰ ਸਾਡੇ ਲਈ ਉਹ ਹਾਲੇ ਜ਼ਰੂਰੀ ਨਹੀਂ ਹੈਗੀ।
ਤੁਸੀਂ ਉਹੀ ਗੱਲ ਗਰੀਬਾਂ ਨੂੰ ਲੁੱਟ ਲੁੱਟ ਲੈਂਦੇ ਹੋ, ਪਿੰਡਾਂ ਵਾਲਿਆਂ ਨੂੰ ਸਿਰਾਂ ਤੇ ਹੀ ਸਾਰਾ ਕੁਝ ਹੋਇਆ।
ਹਾਂ ਵੀ ਜੇ ਤੁਸੀਂ ਬਾਹਰ ਚਲੇ ਗਏ, ਅਸੀਂ ਇੱਥੇ ਰਹਿ ਗਏ, ਇਹਦਾ ਮਤਲਬ ਇਹ ਤਾਂ ਨਹੀਂ ਵੀ ਅਸੀਂ ਅਨਪੜ੍ਹ ਆ ਜਾਂ ਸਾਨੂੰ ਦੋ ਅੱਖਰ ਅੰਗਰੇਜ਼ੀ ਨਹੀਂ ਪੜ੍ਹਨੇ ਆਉਂਦੇ ਹੈਗੇ।
ਇਹ ਗੱਲਾਂ ਦਾ ਫੇਸਬੁੱਕ ਤੇ ਬੰਦੇ
ਆਉਂਦਾ ਬੰਦੇ ਨੂੰ ਸਭ ਕੁਛ ਹੁੰਦਾ, ਜ਼ਰੂਰੀ ਨਹੀਂ ਵੀ ਪੜ੍ਹਿਆ ਲਿਖਿਆ ਬੰਦਾ ਹੀ ਜਹਾਜ਼ 'ਚ ਬੈਠੂਗਾ, ਅਨਪੜ੍ਹ ਵੀ ਹੁਣ ਬਥੇਰੀ ਦੁਨੀਆ। ਜਿਹੜੇ ਤੁਹਾਡੇ ਦਾਦੇ ਪੜਦਾਦੇ ਜਿਹੜੇ ਬਾਹਰ ਗਏ ਨੇ, ਉਹ ਕਿਹੜਾ BA MA ਕਰਕੇ ਹੀ ਗਏ ਸੀਗੇ, ਉਹ ਵੀ ਤਾਂ ਇੱਥੋਂ ਹੀ ਗਏ ਨੇ ਹਨਾ, ਜੇ ਦੇਖਿਆ ਜਾਵੇ ਉਹ ਵੀ ਤਾਂ ਇੱਥੋਂ ਹੀ ਗਏ ਨੇ। ਵੀ ਮੈਨੂੰ ਉਹ ਗੱਲ ਅੱਜ ਜਦੋਂ ਹੁਣ ਮੈਨੂੰ ਫੋਨ ਆਉਣ, ਮੈਸੇਜ ਆਉਣ ਹਨਾ, ਬਈ ਭਾਈ ਹੱਥੋਂ ਨਿਕਲ ਜਾਣਾ ਬੰਦਾ, ਬੰਦੇ ਦੀ ਅੱਜ ਤਾਂ ਲੁੱਕੇ ਚੇਂਜ ਹੋਈ ਪਈ ਆ ਭਾਈ ਬੰਦਾ। ਮੈਂ ਕਿਹਾ ਭਾਈ ਕੋਈ ਨਾ, ਉਹ ਤਾਂ ਅੱਧਾ ਕੁ ਘੰਟਾ ਹੀ ਸੀਗੀ ਸਾਡੀ ਟੌਰ, ਤੇ ਉਸ ਤੋਂ ਬਾਅਦ ਅਸੀਂ ਉਸੇ ਫਾਰਮ 'ਚ ਆ ਗਏ, ਸਾਡਾ ਕੰਮ ਆ ਜਿਹੜਾ ਹਨਾ, ਤੇ ਅਸੀਂ ਉਸੇ ਫਾਰਮ 'ਚ ਆ ਗਏ। ਤੇ ਚਲੋ ਹੁਣ ਮੈਂ ਚਾਹ ਪੀ ਲਵਾਂ। ਠੀਕ ਹੈ ਜੀ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਲਓ ਜੀ, ਦੇਖ ਕੇ ਦੱਸੋ ਭੈਣੇ, ਇਹ ਉਹੀ ਤੁਹਾਡਾ ਭਰਾ ਜਿਹੜਾ ਰੋਜ਼ ਪੱਠੇ ਪਾਉਂਦਾ ਫਿਰਦਾ ਹੁੰਦਾ, ਤੇ ਅੱਜ ਟੌਰ ਕਢਾ ਕੇ ਘੱਲਿਆ ਸੀ। ਮੈਂ ਸੋਚਿਆ ਵੀ ਚਲੋ ਤੁਹਾਨੂੰ ਇਹਨਾਂ ਦੀ ਟੌਰ ਦਿਖਾਈ ਜਾਵੇ ਹਨਾ, ਕਿਉਂਕਿ ਉਸ ਟਾਈਮ ਮੈਂ ਤਾਂ ਲਿਬੜੀ ਤਿਬੜੀ ਫਿਰਦੀ ਸੀ, ਕੰਮ ਕਰਦੀ ਸੀ, ਮੈਂ ਤਾਂ ਰੈਡੀ ਫੈਡੀ ਹੋਈ ਨਹੀਂ ਸੀ ਵਲੌਗ ਬਣਾਉਣ ਲਈ, ਕਿਉਂਕਿ ਇਹਨਾਂ ਨੂੰ ਟੌਰ ਕਢਾ ਕੇ ਘੱਲਿਆ ਸੀ, ਮੈਂ ਘਰ ਦਾ ਕੰਮ ਕਰਿਆ ਸੀ। ਤੇ ਦੇਖੋ ਆਪਣੇ ਭਰਾ ਦੀ ਟੌਰ। ਲਓ ਜੀ, ਦੁੱਧ ਪਵਾ ਲਿਆਈਏ ਆਪਾਂ। ਮੈਨੂੰ ਵੀ ਹੁਣ ਸ਼ਾਮ ਨੂੰ ਦੁੱਧ ਲੈ ਕੇ ਆਉਣਾ ਪੈਂਦਾ,
ਕੀਤਾ ਵਧੀਆ ਕੀ ਆ।
ਤੇ ਮੈਂ ਸ਼ਾਮ ਨੂੰ ਦੁੱਧ ਲੈ ਕੇ ਆਉਣਾ ਪੈਂਦਾ। ਹੁਣ ਸ਼ਾਮ ਨੂੰ
ਹਾਂ ਜੀ।
ਦੁੱਧ ਲੈ ਕੇ ਆਈਏ, ਪਵਾ ਕੇ ਦੁੱਧ ਪਵਾ ਲਈਏ, ਦੇਖੀਏ ਦੋਜੀ ਤੋਂ ਦੁੱਧ ਲੈ ਕੇ ਆਈਏ। ਅੱਗੇ ਦੋਜੀ ਆਪ ਆਵਾਜ਼ਾਂ ਮਾਰਦਾ ਹੁੰਦਾ ਵੀ ਆ ਜਾਓ ਭਾਈ, ਆ ਜਾਓ ਦੁੱਧ ਪਵਾਉਣਾ, ਤੇ ਹੁਣ ਅੱਜ ਮੈਂ ਪਹਿਲਾਂ ਆ ਗਈ, ਦੋਜੀ ਹਾਲੇ ਧਾਰ ਚੋਈ ਜਾਂਦਾ। ਕਿੱਥੇ ਲੱਗ ਗਿਆ, ਲੱਗ ਜਾ ਦਰਵਾਜ਼ੇ। ਤੇ ਕੱਪੜੇ ਆਪਾਂ ਧੋਤੇ, ਜਹਾਰ ਦੀ ਯੂਨੀਫਾਰਮ ਧੋਤੀ, ਪੱਗ। ਕੱਲ ਨੂੰ ਹੈਗਾ ਜਹਾਰ ਦੇ ਸਕੂਲੇ ਪਾਠ। ਦੁੱਧ ਲੈ ਕੇ ਜਾਣਾ ਜੀ, ਦੁੱਧ ਚੋ ਲਿਆ?
ਆਉਂਦੇ ਆ।
ਹਾਲੇ ਚੋਣ ਲੱਗੇ ਹੋਏ ਆ?
ਉਹ
ਪਰ ਇਹ ਖੜ ਜੇ ਤੁਹਾਡੀ ਮੱਝ ਤਾਂ ਨੀ ਡਰ ਜੂ?
ਨਹੀਂ ਨਹੀਂ,
ਹਾਂ
ਬਣਾ
ਅੱਛਾ ਜੀ, ਰੀਲ ਬਣਾ ਕੇ ਲੈ ਜਾਈਏ ਤੁਹਾਡੀ। ਠੀਕ ਹੈ ਜੀ, ਬਣਾ ਲੈਂਦੇ ਆ, ਤੁਹਾਨੂੰ ਵੀ ਦਿਖਾ ਦਿੰਨੇ ਆ। ਲਓ ਜੀ, ਅਨਮੋਲ ਕੀ ਕਰਦਾ ਪੁੱਤ? ਮੋਲੀ।
ਅੱਜ ਤਾਂ ਲਾਏ ਬਹੁਤ ਟਾਈਮ।
ਲਾਡੇ, ਮੈਂ ਲੱਗ ਜਾ ਨਹੀਂ ਅਨਮੋਲ ਦੀ ਧਾਰ ਚੋਣ। ਅਨਮੋਲ ਮੇਰੇ ਕੋਲ ਟੱਪਦੀ ਓ ਬਹੁਤ।
ਇਹਨੂੰ ਪਤਾ ਨਹੀਂ ਕੀ ਖਾਣਾ।
ਲਾਡ ਕੀ ਕਰਦਾ ਲਾਡਾ? ਖੁਸ਼ੀ ਖੁਸ਼ੀ ਰਾਮ, ਠੰਡ ਹੋ ਗਈ ਹੁਣ। ਪਹਿਲਾਂ ਤਾਂ ਖੁੱਲ ਗਏ ਸੀ ਕੋਟੀ ਸਵਾਟਰ ਦੇ, ਹੁਣ ਫੇਰ ਪਾਉਣੇ ਪੈ ਗਏ। ਮੈਂ ਟਾਈਮ ਲੱਗੂ ਹਲੇ, ਮੈਂ ਤੜਕਾ ਕੱਟਣਾ ਦੇਖੀ।
2 ਦਿਨ ਰਹਿ ਗਿਆ।
ਹਾਲੇ ਮੈਂ ਆਲੂ ਕੱਟਣੇ ਆ, ਪਿਆਜ਼ ਕੱਟਣੇ ਆ।
ਇੱਥੇ ਰੱਖ ਜਾ ਰੱਖ।
ਲਾ ਰੱਖ ਜਾ ਭਾਈ, ਰੱਖ ਕੇ ਨਹੀਂ ਜਾਂਦੇ ਸੀ। ਹਾਲੇ ਤੁਸੀਂ ਚੋਣੇ ਹੋ, ਟਾਈਮ ਲੱਗੂ ਹੈ।
ਆ ਲੈ ਜਾ ਪਾ ਕੇ ਸੱਚ।
ਅੱਛਾ, ਚੋਇਆ ਪਿਆ ਉਹ ਪਾ ਕੇ ਲੈ ਜਾ।
ਆਏ ਮੈਂ ਭੁੱਲ ਗਈ।
ਦੁੱਧ ਚੋ ਕੇ ਰੱਖ ਲਿਆ, ਕਹਿੰਦੇ ਮੈਂ ਤਾਂ ਭੁੱਲ ਗਿਆ। ਹਾਂ, ਤੂੰ ਕੀ ਵੇਹਨੀ ਆ? ਚਲੋ ਮੈਂ ਦੁੱਧ ਪਾ ਲਵਾਂ, ਫੇਰ ਮਿਲਦੇ ਹਾਂ। ਲਸਣ ਝਾਕਦੀ ਆ ਮੇਰੇ ਵੱਲ ਕੌੜਾ ਕੌੜਾ। ਲਓ ਜੀ, ਬਣਾ ਲਈਏ ਰੋਟੀ। ਤੜਕਾ ਲਾਤਾ ਕਾਲੇ ਚਣਿਆਂ ਨੂੰ। ਮੈਂ ਨਹੀਂ ਲਾਇਆ, ਉਹ ਬੇਟੇ ਨੇ ਲਾਇਆ। ਤੁਹਾਨੂੰ ਪਤਾ ਉਹ ਆਪਣਾ ਕੀ ਕਹਿੰਦੇ ਹੁੰਦੇ, ਮਿਸਟਰ ਕੁਕੀ ਨਹੀਂ ਕਹਿਣਾ, ਮਿਸਟਰ ਚੈਫ ਆ ਉਹ।
ਕੁਕੀ।
ਯਾਰ ਉਹੀ ਹੁੰਦਾ, ਜਾਰ ਨਹੀਂ ਕਹਿਣਾ ਸੱਚ, ਮੈਨੂੰ ਭੈਣ ਨੇ ਟੋਕਿਆ, ਜੁਝਾਰ।
ਕੁਕੀ।
ਬੇਟਾ ਖਾਣਾ ਬਣਾਉਣ ਵਾਲਾ ਕੀ ਕਹਿੰਦੇ ਹੁੰਦੇ? Mister chef. Mister chef ਨੇ ਲਾਤਾ ਤੜਕਾ ਤੇ ਭੈਣ ਨੇ ਕਿਹਾ ਵੀ ਝਾਰ ਨਾ ਕਿਹਾ ਕਰੋ, ਜੁਝਾਰ ਕਿਹਾ ਕਰੋ। ਭੈਣੇ ਉਦਾਂ ਹੀ ਕਹਿ ਦਿੰਦੇ ਲਾਡ ਜੇ ਚ ਹਨਾ ਵੀ ਬਸ। ਉਦਾਂ ਤਾਂ ਮੈਂ ਜੁਝਾਰ ਹੀ ਕਹਿੰਦੀ ਆ, ਪਰ ਕਦੇ ਕਦੇ ਝਾਰ ਕਹਿ ਦਿੰਦੀ ਆ। ਅੱਗੇ ਵਾਸਤੇ ਧਿਆਨ ਰੱਖੂ, ਮੈਂ ਜੁਝਾਰ ਹੀ ਕਿਹਾ ਕਰੂੰਗੀ। ਗੱਲ ਤਾਂ ਸਹੀ ਆ, ਫਿਰ ਨਿਆਣੇ ਦਾ ਨਾਂ ਹੀ ਖਰਾਬ ਹੁੰਦਾ ਹਨਾ, ਫਿਰ ਸਾਰੇ ਲੋਕ ਵੀ ਕਹਿਣ ਲੱਗਣਗੇ ਝਾਰ ਝਾਰ, ਤੇ ਆਪਾਂ ਜੁਝਾਰ ਹੀ ਕਿਹਾ ਕਰਾਂਗੇ। ਤੇ ਹੁਣ ਜਿਹੜੀ ਆਪਾਂ ਰੋਟੀ ਆ, ਮੈਂ ਇਹਨਾਂ ਨੂੰ ਕਿਹਾ ਵੀ ਲੇਟ ਹੋ ਜੂ ਸ਼ਾਇਦ, 7:45 ਹੋ ਗਏ। ਵੀਡੀਓ ਤੁਸੀਂ ਦੇਖ ਲਈ ਹੋਣੀ ਆ ਜਿਹੜੀ ਮੈਂ ਪਾਈ ਆ। ਤੇ ਮੈਂ ਫਿਰ ਹੁਣ ਵੀਡੀਓ ਦਾ ਕੰਮ ਕਰਨ ਲੱਗ ਗਈ, ਬੇਟੇ ਨੂੰ ਕਿਹਾ ਤੜਕਾ ਲਾ ਦੇ। ਤੇ ਜਿਹੜੀ ਹੁਣ ਅਸੀਂ ਰੋਟੀ ਖਾਣੀ ਆ ਉਹ ਖਾਵਾਂਗੇ। ਰਾਤ ਪਰਮ ਨੇ ਪਨੀਰ ਬਣਾਇਆ ਸੀ, ਸਵੇਰੇ ਆਪਾਂ ਬਣਾ ਲਿਆ ਆਲੂ ਵਾਲੇ ਪਰੌਂਠੇ। ਤੇ ਜਿਹੜੀ ਆਪਾਂ ਮਿੱਸੀ ਦਾਲ ਬਣਾਈ ਸੀ, ਕਦੋਂ ਬਣਾਈ ਸੀ? ਪਰਸੋਂ ਕਿ ਕੱਲ? ਪਰਸੋਂ ਬਣਾਈ ਸੀ ਨਾ?
ਪਤਾ ਨਹੀਂ ਕਦ ਬਣਾਈ ਤੇ।
ਹਾਂ, ਪਰਸੋਂ ਬਣਾਈ ਸੀ, ਪਰਸੋਂ। ਤੇ ਹੁਣ ਉਹਦੇ ਨਾਲ ਹੁਣ ਆਪਾਂ ਰੋਟੀ ਖਾ ਲਾਂਗੇ, ਨਾਲੇ ਤਾਂ ਆਪਣੀ ਦਾਲ ਨਹੀਂ ਖਰਾਬ ਹੋਊਗੀ ਤੇ ਨਾਲੇ ਆਪਾਂ ਲੇਟ ਨਹੀਂ ਹੋਵਾਂਗੇ।
ਖਾ ਲੋ ਚੁੱਪ ਕਰਕੇ।
ਜਿਹੜੇ ਹੁਣ ਕਾਲੇ ਚਣੇ ਆ ਜਿਹੜੇ ਆਪਣੇ ਰਿੱਝੀ ਜਾਂਦੇ ਆ, ਉਹ ਆਪਾਂ ਕੱਲ ਖਾ ਲਾਂਗੇ ਸਵੇਰੇ।
ਤੜਕਾ ਲੱਗਦਾ ਮਨ ਨੂੰ ਸਵੇਰੇ ਸਵੇਰੇ।
ਨਹੀਂ, ਮਨ ਨੂੰ ਤੜਕੇ ਤੜਕੇ ਸਹੀ ਬੋਲਣਾ, ਹੁਣ ਉਲਟਾ ਪੁਲਟਾ ਕਾਹਦੇ ਕਰਦੇ ਹੋ? ਹੈ ਦੇਖ ਲਿਆ ਭੈਣੇ ਤੁਸੀਂ, ਤੁਹਾਡਾ ਭਰਾ ਟੌਰ ਫੋਰ ਕੱਢ ਕੇ ਕਿਸੇ ਮੰਤਰੀ ਨਾਲੋਂ ਘੱਟ ਨਹੀਂ ਹੁੰਦਾ।
ਕਦੇ ਕਦੇ ਹੱਥ ਕਦੇ ਕਦੇ ਹੱਥ ਵਿੱਚ ਵੀ ਲੱਗ ਜਾਂਦਾ।
ਸਾਡਾ ਤਾਂ ਰਾਤ ਨੂੰ ਲੱਗਦਾ ਤੜਕਾ। ਅੱਛੇ ਆ, ਲੜਾਈ ਵਾਲਾ ਕਹਿੰਦੇ ਨੇ ਆ, ਪੰਗੇ ਆਪ ਲੈਂਦੇ ਨੇ ਮੇਰੇ ਨਾਲ, ਮੈਂ ਨਹੀਂ ਇਹਨਾਂ ਨੂੰ ਕੁਝ ਕਿਹਾ। ਮੈਂ ਤਾਂ ਭੁੱਲ ਜਾਂਦੀ ਆ ਗੱਲ, ਮੇਰਾ ਤਾਂ ਥੋੜਾ ਜਿਹਾ ਦਿਮਾਗ ਹੋਰੇ ਲੋਟ ਦਾ, ਪਤਾ ਨਹੀਂ ਮੈਂ ਤਾਂ ਪਤਾ ਨਹੀਂ ਮੇਰਾ ਦਿਮਾਗ ਤਾਂ ਕਿਹੋ ਜਿਹਾ,
ਚਲੋ
ਪਤਾ ਨਹੀਂ ਕੀ ਲੱਗਿਆ ਸੀ, ਕੌਡੀ ਨੂੰ ਘਿਓ ਲੱਗਿਆ। ਮੈਂ ਕਿਹਾ ਨਾਲੇ ਦਾਲ ਪਈ ਆ, ਖਰਾਬ ਨਹੀਂ ਹੋਊਗੀ, ਕੋਈ ਵੀ ਚੀਜ਼ ਆ ਖਾਣਾ ਖਰਾਬ ਨਹੀਂ ਕਰੀਦਾ ਹੁੰਦਾ, ਵੇਸਟ ਨਹੀਂ ਕਰੀਦਾ, ਜੋ ਹੈਗਾ ਉਹ ਖਾ ਲਓ ਵਾਹਿਗੁਰੂ ਦਾ ਨਾਮ ਲੈ ਕੇ। ਦਾਲ ਵੀ ਮਹੀਂ ਬਣਾਈ ਤੀ, ਦਾਲ ਸਵਾਦ ਵੀ ਬਹੁਤ ਬਣੀ ਐਂਡ ਮੈਂ ਖਾਧੀ ਵੀ ਬਹੁਤ, ਤੇ ਮੇਰੇ ਐਂਡ ਤੇਜ਼ਾਬ ਵੀ ਨਹੀਂ ਬਣਿਆ।
ਬਸ ਕਰ, ਬਸ ਕਰ, ਬਸ ਕਰ
ਅੱਜ ਨਾ ਬਣ ਜੇ ਕਿਤੇ, ਅੱਜ ਨਾ ਬਣ ਜੇ ਕਿਤੇ, ਅੱਜ ਨਾ ਬਣ ਜੇ ਕਿਤੇ, ਅੱਜ ਨਾ ਬਣ ਜੇ।
ਯਾਰ, ਖਾ ਰੋਟੀ ਓਏ।
ਹੁਣ ਤੁਸੀਂ ਵੀ ਜੁਝਾਰ ਕਹਿਤਾ ਭੈਣ, ਜੁਝਾਰ ਕਹਿਣਾ, ਜੁਝਾਰ ਆ ਜਾ ਬੇਟਾ।
ਨਾ ਕੋਈ ਨਾ ਭੈਣੇ, ਸੁਧਾਰ ਲੈ ਕੇ ਆਵਾਂਗੇ।
ਭੁੱਖ ਲੱਗੀ ਪਈ ਆ ਸਾਰਿਆਂ ਨੂੰ। ਮੈਨੂੰ ਫਿਰ ਇਹ ਮੈਨੂੰ ਕੋਈ ਇੱਕ ਗੱਲ ਦੱਸ ਸਕਦਾ, ਮੈਨੂੰ ਇੰਨੀ ਜ਼ਿਆਦਾ ਭੁੱਖ ਲੱਗਦੀ ਆ। ਅੱਜ ਜਿਵੇਂ ਹੁਣ ਆਹ ਦਿਨ ਨੇ, ਹੁਣ ਤਾਂ ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੂ ਹਨਾ, ਤੇ ਗਾਹਾਂ ਗਾਹਾਂ ਗਰਮੀ ਵੱਧ ਜਾਣੀ ਆ, ਫੇਰ ਮੇਰੀ ਭੁੱਖ ਜਮਾਂ ਹੀ ਮਰ ਜਾਣੀ ਆ। ਇਹ ਤੇ ਹੁਣ ਜਿਹੜੀ ਅੱਜ ਕੱਲ ਇਹ ਆ ਭੁੱਖ ਕਾਹਤੇ ਇੰਨੀ ਲੱਗਦੀ ਹੁੰਦੀ ਆ, ਮੈਨੂੰ ਇਹਦਾ ਕੋਈ ਰੀਜਨ ਦੱਸਿਓ ਸਾਰੇ ਜਾਣੇ ਹਨਾ।
ਰੀਜਨ ਆਏ ਆ, ਜਿਹੜੇ ਆਪਣੇ ਹੁੰਦੇ ਨੇ ਮਾੜਾ ਮੋਟਾ ਬੇਗ ਸੇਗ ਵਾਲੇ, ਫਿਰ ਉਹਨਾਂ ਨੂੰ ਲੱਗਦੀ ਹੈ ਤੇਰੇ ਅੰਦਰ ਵੀ ਮੱਘਰ ਸਿੰਘ ਆ ਕੋਈ।
ਹਾਂ,
ਉਹ ਮੱਘਰ ਸਿੰਘ
ਇਨਕਲਾਬ ਜਿੰਦਾਬਾਦ। ਕੀੜੇ ਨੇ ਮੇਰੇ ਅੰਦਰ ਕੀੜੇ।
ਉਹ
ਮੈਂ ਇਹਨਾਂ ਨੂੰ ਹੁਣ ਸ਼ਾਮ ਨੂੰ ਕਿਹਾ, ਮੈਂ ਕਿਹਾ ਮੈਨੂੰ ਤਾਂ ਭੁੱਖੇ ਬਹੁਤ ਲੱਗਦੀ ਆ, ਕਹਿੰਦਾ ਮੇਰੇ ਅੰਦਰ ਕੀੜੇ ਨੇ।
ਮੱਘਰ ਸਿੰਘ ਅੰਦਰ ਭੰਗੜੇ ਪਾਉਂਦੇ ਨੇ,
ਮੱਘਰ ਸਿੰਘ,
ਉਹ ਗੱਲ ਆ।
ਮੱਘਰ ਸਿੰਘ।
ਯਾਰ
ਇੱਕ ਤਾਂ ਕਣਕ ਦਾ ਆਟਾ ਪਤਾ ਨਹੀਂ ਕਾਤੇ ਇਹ ਹੋਰੇ ਤਰ੍ਹਾਂ ਦਾ। ਹੁਣ ਤੱਕ ਤਾਂ ਮੱਕੀ ਦਾ ਆਟਾ ਪਾ ਕੇ ਗੁੰਨਦੇ ਰਹੇ।
ਹੁਣ ਧੋ ਲੈਂਦੇ ਆ, ਹੁਣ ਤਾਂ ਚੜ ਗਿਆ ਬੱਦਲ, ਦਿਨ ਲੱਗਣੇ ਲੱਗਣ।
ਵਧੀਆ, ਜਿਸ ਹਿਸਾਬ ਨਾਲ ਧੁੱਪ ਜ਼ਿਆਦਾ ਪੈਣ ਲੱਗੀ, ਕਿਤੇ ਰੱਬ ਉਹੀ ਕੰਮ ਨਾ ਕਰਦੇ, ਫੇਰ ਉਹ ਫਸਲਾਂ ਖਰਾਬ ਕਰਦੇ।
ਕਹਿੰਦੇ ਨੇ ਮੀਂਹ ਪੈਣਾ 14, 13, 17 ਨੂੰ।
ਆਹ ਦੇਖੋ, ਲੈ ਦੇਖੇ, ਜਿਸ ਹਿਸਾਬ ਨਾਲ ਧੁੱਪ ਪੈਂਦੀ ਆ, ਪਹਿਲਾਂ ਹੀ ਪਤਾ ਵੀ ਮੌਸਮ ਵਿਗੜੂਗਾ।
ਬੀਬੀ
ਇਹ ਰੋਟੀ ਆਟਾ ਪਤਾ ਨਹੀਂ ਕਾਹਤੇ ਚੀੜਾ ਚੀੜਾ। ਅੱਜ ਫੇਰ ਮੇਰੇ ਤੋਂ ਕੱਲਾ ਹੀ ਗੁੰਨਿਆ ਗਿਆ, ਉਹ ਮੱਕੀ ਦਾ ਪਿਆ ਤਾਂ ਹੈਗਾ।
ਬੀਬੀ
ਹਾਂ ਬੀਬੀਏ, ਖਾ ਲਾ ਰੋਟੀ।
ਉਹ ਮੱਕੀ ਦਾ ਹੈਗਾ ਤਾਂ ਹੈਗਾ, ਹੁਣ ਤਾਂ ਮੱਕੀ ਦੀਆਂ ਰੋਟੀਆਂ ਵੀ ਨਹੀਂ ਲਾਈਆਂ, ਕਈ ਦਿਨ ਹੋ ਗਏ।
ਭਾਈ ਮੱਕੀ ਰੋਟੀ ਮੈਂ ਕੀ ਕਰਾਂ, ਕੱਲ ਨੂੰ ਸਵੇਰੇ ਲਾਹਾਂਗੇ ਆਪਾਂ ਆਪਦੇ ਜੋਗੀ ਆ।
ਪੁਦੀਨਾ ਪੁਦੀਨਾ ਵੀ ਲੈ ਕੇ ਆਉਣਾ।
ਖਾਂਦੇ ਤਾਂ ਹੈ ਨਹੀਂਗੇ। ਪੁਦੀਨਾ ਲਿਆਓ, ਪੁਦੀਨੇ ਦੀ ਚਟਨੀ।
ਉਹ ਜਦੇ ਜੜਾਂ ਕੱਢ ਕੇ ਬਾਹਰ ਲਾਉਣੀ ਆ, ਸਾਰਾ ਹੀ ਸੁੱਕ ਗਿਆ।
ਹੈ।
ਗਮਲੇ ਚ।
ਦੇਸੀ ਘਿਓ ਵੀ ਗਰਮ ਕਰਨ ਵਾਲਾ, ਤੈ ਦਿਨ ਹੋ ਗਏ ਕਰਦੇ ਹੀ ਨਹੀਂ ਆਪਾਂ।
ਕਰੋ।
ਨਾ ਬਈ, ਆਪੇ ਹੀ ਕਰ ਲਿਓ। ਹੁਣ ਮੈਂ ਦੇਸੀ ਘਿਓ ਗਰਮ ਕਰਨ ਦੀ ਵੀ ਜ਼ਿੰਮੇਵਾਰੀ ਇਹਨਾਂ ਨੂੰ ਹੀ ਦੇਤੀ ਮੈਂ। ਆਪਾਂ ਛੱਡਤਾ ਕੰਮ, ਆਪਾਂ ਫ੍ਰੀ।
ਇਹ ਸਾਡਾ ਲਾਣੇਦਾਰ ਹਨਾ।
ਇਹਨੇ ਚੱਕਿਆ ਨਹੀਂ ਜਾਂਦਾ।
ਚੱਕ ਲੇਗਾ ਉਹਦੇ ਡੈਡੀ ਨੂੰ? ਲੈ, ਚੱਕ ਲੇਗਾ। ਬਸ ਕਰੋ, ਬਸ ਕਰੋ, ਸਪੇਅਰ ਪਾਰਟ ਵੀ ਨਹੀਂ ਮਿਲਣਾ।
ਮੇਰੇ ਤਾਂ ਗੋਡੇ ਦੁਖਣ ਲੱਗ ਗਏ, ਪੈਸਾ ਜੁੜਿਆ ਹੀ ਨਾ, ਗੋਡੇ ਮੇਰੇ ਖੜ।
ਉਹ ਡੈਡੀ ਦਾ ਨਹੀਂ ਨਿਕਲਣਾ ਸਵੇਰ ਪਾਟ, ਉਦੋਂ ਮੇਰਾ ਨਿਕਲੂ।
ਅੱਜ ਬਹੁਤ ਦੁਖੇ, ਕੱਲ ਵੀ ਦੁਖੇ ਪਤਾ ਨੀ।
ਨਾ ਤੂੰ ਯਾਰ ਫੇਰ ਜੁੜ ਗਿਆ ਹੈ, ਆ ਤੈਨੂੰ ਫੇਰ ਹੋਇਆ ਪਿਆ।
ਪੈਸੇ ਦੀਆਂ ਗੋਲੀਆਂ ਲੈ ਦੇ ਉਹਨੂੰ ਗਿਆ ਸੀ ਨਾ ਕੀ ਠਾਓ।
ਕੀ ਟੌਫੀਆਂ ਕਦੇ ਲਿਆ ਦੀਆਂ ਮਿਕਸ ਦੀਆਂ ਕਦੇ ਲਿਆ ਕੇ ਦਿੱਤੀਆਂ?
ਹੈਪੀ ਬਰਥਡੇ ਦੀ ਅੱਜ।
ਕਿਹਦਾ?
ਕਿਹਦਾ ਕਿਹਦਾ?
ਹੈਪੀ ਰੋਡ ਜੇ।
ਨਾ ਸਾਡਾ ਤਾਂ ਪਤਾ ਨੀ ਲੋਕ ਕਿਹੜੇ ਦਿਨ ਮਨਾਉਂਦੇ ਨੇ, ਕੋਈ ਰੋਜ਼ ਡੇ, ਕੋਈ ਬਲਨ ਟੱਲਨ। ਲੈ ਚੱਕ ਮੁੰਡੇ ਰੋਟੀ।
ਉਹ ਰੋਡ ਦੇ ਗਿਆ, ਰੋਡ ਦੇ।
ਰੋਡ ਡੇ, ਰੋਡ ਡੇ, ਅੱਜ ਰੋਜ਼ ਡੇ ਆ ਹੈ।
ਰੋਜ਼।
ਆ ਪਾਇਓ ਦਾਲ ਮੈਨੂੰ।
ਪਾ ਲੋ, ਆ ਪਈ ਆ ਦਾਲ ਭੋਰਾ ਕੇ ਖਾ ਬੱਬਾ।
ਨਹੀਂ ਆ ਫਟਾਫਟ ਲਿਆ।
ਕੀ ਪਤਾ,
ਚਲੋ।
ਸਮਝ ਨਹੀਂ ਆਉਂਦੀ।
ਸਮਝ ਨਾ ਲੱਗੇ ਜੱਟ ਨੂੰ। ਭਾਈ।
ਇਹ ਕੋਈ ਵੀ ਚੀਜ਼ ਹੈ, ਦੂਜੇ ਦੀ ਥਾਲੀ 'ਚ ਲੱਡੂ ਵੱਡਾ ਲੱਗਦਾ ਹੁੰਦਾ। ਤੇ ਹੁਣ ਇਹ ਹੁਣੇ ਮੈਂ ਇੱਕ ਜਿਹੜੀ ਵੀਡੀਓ ਪਬਲਿਸ਼ ਕਰੀ ਹੈ ਜਿਹਦੇ ਵਿੱਚ ਅਸੀਂ ਲੜਦੇ ਆ, ਤੇ ਉਹਦੇ ਤੇ ਇੱਕ ਕਮੈਂਟ ਆਇਆ, ਵੀਰੇ ਦੀ ਆਈਡੀ ਆ ਹਨਾ। ਹੁਣ ਉਹ ਤਾਂ ਵਿਚਾਰਾ ਪਤਾ ਨਹੀਂ ਕੀ ਫੀਲਿੰਗ ਲਈ ਬੈਠਾ ਹਨਾ, ਤੇ ਆਪਾਂ ਤਾਂ ਭਾਈ ਵੀਰਾ ਹੀ ਕਹਾਂਗੇ, ਕਿਉਂਕਿ ਮੇਰਾ ਤਾਂ ਚੈਨਲ ਆ, ਮੇਰਾ ਤਾਂ ਕੰਮ ਆ ਰੋਜ਼ ਵੀਡੀਓ ਪਾਉਣਾ। ਇਹ ਦੂਏ ਦੀ ਥਾਲੀ 'ਚ ਲੱਡੂ ਵੱਡਾ ਹੀ ਲੱਗਦਾ ਹੁੰਦਾ। ਹਰੇਕ ਨੂੰ ਇਹ ਲੱਗਦਾ ਵੀ ਉਹ ਸੁਖੀ ਆ, ਉਹ ਸੁਖੀ ਆ। ਕੋਈ ਸੁਖੀ ਨਹੀਂ ਇੱਥੇ, ਸਭ ਦੇ ਇਹੀ ਕੁਛ ਆ। ਜੇ ਤੁਹਾਨੂੰ ਲੱਗਦਾ ਵੀ ਅਸੀਂ ਕਦੇ ਲੜਦੇ ਨਹੀਂ ਹੈਗੇ, ਲੜੇ, ਮੈਂ ਕਹਿੰਦੀ ਆ ਸਾਡੇ ਜਿੰਨਾ ਕੋਈ ਲੜੇ ਨਹੀਂ ਸਕਦਾ।
3 ਦਿਨ ਪਹਿਲਾਂ ਵਾਲੀ ਵੀਡੀਓ ਦੇਖ।
ਇਹਦਾ ਵੀਡੀਓ ਬਣਾਉਣ ਨੂੰ ਥੋੜੀ ਜਿਹੀ ਗੁਰਬਤ ਕਰਨੀ ਪੈ ਜਾਂਦੀ ਹੈ, ਨਹੀਂ ਅਸੀਂ ਵੀ ਲੜਦੇ ਉੱਕਣਾ ਹੀ ਆ ਜਿਵੇਂ ਤੁਸੀਂ ਲੜਦੇ ਹੋ, ਸਾਡਾ ਵੀ ਜਾਂਦਾ। ਅਸੀਂ ਤਾਂ ਮਹੀਨਾ ਮਹੀਨਾ ਵੀ ਨਹੀਂ ਬੁਲਾਉਂਦੇ ਇੱਕ ਦੂਜੇ ਨੂੰ ਲੜ ਕੇ। ਸਾਡਾ ਤਾਂ ਉਹ ਵੀ ਹੋਇਆ ਹੋਇਆ ਵੀ ਅਸੀਂ ਇੱਕ ਘਰ 'ਚ ਰਹਿ ਕੇ ਵੀ ਅਸੀਂ ਮਹੀਨਾ ਮਹੀਨਾ ਨਹੀਂ ਬੋਲਦੇ।
ਅਸੀਂ ਕਹਿ ਦਿੰਨੇ ਆ ਕਬੂਲ।
ਕਬੂਲ ਹੈ, ਕਬੂਲ ਹੈ, ਕਬੂਲ ਹੈ।
ਮੇਰੇ ਤਾਂ ਨਿਆਣੇ ਪਤਾ ਕੀ ਕਹਿੰਦੇ, ਮੰਮੀ ਤੂੰ ਉਦੋਂ ਹੀ ਤਲਾਕ ਦੇ ਦਿੰਦੀ ਜੇ ਹੱਥ ਹੁਣ ਵੀ ਕਹਿੰਦਾ ਮੰਮੀ ਦੇ ਤਲਾਕ ਬਾਰੇ। ਮੈਂ ਕਿਹਾ ਸੋਚ ਲੈ ਕਿਹਦੇ ਨਾਲ ਰਹਿਣਾ। ਉਹ ਕਹਿੰਦਾ ਰਹਿਣਾ, ਉਹ ਕਹਿੰਦਾ ਹੁੰਦਾ ਵੀ ਮੈਂ ਡੈਡੀ ਨਾਲ ਰਹਿਣਾ।
ਉਹ ਮੇਰੇ ਇੱਕ ਨਿਆਣੇ ਘਰ ਪੱਟਦੇ, ਲੋਕਾਂ ਦੇ ਤਾਂ ਸਰੀਕ ਪੱਟਣਗੇ।
ਉਹ ਕਹਿੰਦਾ ਜੇ ਤੁਹਾਡੀ ਬਣਦੀ ਨਹੀਂ ਹੈਗੀ, ਕਹਿੰਦਾ ਮੰਮੀ ਜਦ ਕਹਿੰਦਾ ਤੇਰੀ ਬਣਦੀ ਨਹੀਂ ਹੈਗੀ ਡੈਡੀ ਨਾਲ।
ਬਣਦੀ ਬਹੁਤ ਆ ਥੋੜੀ।
ਸਾਡੀ ਪਤਾ ਕਦੋਂ ਬਣਦੀ ਆ? ਜਦੋਂ ਲੋਕ ਸਾਡੇ ਨਾਲ ਲੱਗਦੇ ਨੇ, ਫਿਰ ਅਸੀਂ ਆਪਸ ਵਿੱਚ ਸਾਡੀ ਐ ਬਣਦੀ ਆ। ਜਦੋਂ ਅਸੀਂ ਆਪਸ ਵਿੱਚ ਲੜਦੇ ਆ ਨਾ, ਸਾਡੀ ਲੜਾਈ ਵੀ ਓਪਣੀ ਹੁੰਦੀ ਆ, ਸੇਮ ਹੀ ਹੁੰਦੀ ਆ। ਇਹਦਾ ਦੂਏ ਦੀ ਥਾਲੀ ਦੇ ਲੱਡੂ ਵੱਡਾ ਲੱਗੀ ਜਾਂਦਾ। ਉਹ ਕਹਿੰਦਾ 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 ਪਤਾ ਨਹੀਂ ਕਮੈਂਟ ਵੀ ਕੀ ਕੀਤਾ, ਕਹਿੰਦਾ ਗੋਗੜ ਜੇ ਨੂੰ ਕਹਿੰਦਾ ਗਾਡਰ ਵਰਗੀ ਮਿਲ ਗਈ ਹੈ। ਉਹ ਇਹਦੇ ਕਰਮ ਸੀਗੇ, ਇਹਨੂੰ ਤਾਂ ਮਿਲ ਗਈ। ਹਰੇਕ ਬੰਦੇ ਨੂੰ ਇਹ ਲੱਗਦਾ।
ਇਹ ਜਦ ਇਹ ਗੁੱਗੜ ਵਰਗੀ ਸੀ, ਮੈਂ ਪਤਲਾ ਸੀ।
ਹਾਂ, ਉਦੋਂ ਮੇਰੀ ਜਦੋਂ ਵਿਆਹ ਕੇ ਆਈ ਉਦੋਂ ਮੇਰੀ ਸਿਹਤ ਬਹੁਤ ਸੋਹਣੀ ਸੀਗੀ।
ਰੋਟੀਆਂ ਧਰੀ।
ਉੱਡਾ ਮੂੰਹ ਸੀ ਮੇਰਾ ਉੱਡਾ।
ਰਾਮ ਚੋਪੜ ਚੋਪੜ ਰੋਟੀ।
ਮੇਰੀ ਡਾਈਟ ਸਾਰਾ ਕੁਝ ਤਾਂ ਸਾਡੇ ਗੁਆਂਢੀਆਂ ਹੱਥ ਆ ਵੀ ਜਦੋਂ ਮੈਂ ਮੋਟੀ ਹੋਣ ਲੱਗਦੀ ਆ, ਉਹ ਮੈਨੂੰ ਪਤਲੀ ਕਰ ਦਿੰਦੇ ਨੇ।
ਰੋਟੀ।
ਮੁੰਡੇ ਰੋਟੀ ਦਿੰਨੀ ਆ, ਤੁਸੀਂ ਰੋਟੀ ਲੈ ਕੇ ਨਹੀਂ ਗਏ?
ਨਹੀਂ, ਚੋਪੜ ਦੋ।
ਇਹ ਤਾਂ ਉਹੀ ਲੱਗਦਾ ਹੁੰਦਾ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਹੈਗਾ ਨਾ ਔਖ ਸੌਖ ਜੋ ਵੀ ਆ, ਤੁਹਾਡੀ ਵਾਈਫ ਆ, ਤੁਹਾਡੇ ਹਸਬੈਂਡ ਨੇ ਵੀ ਕੱਟਣਾ ਤਾਂ ਉਹਦੇ ਨੇ ਹੀ ਪਊਗਾ।
ਜਿਹਨੇ ਲੱਡੂ ਖਾਇਆ ਉਹ ਵੀ ਪਛਤਾਇਆ, ਜਿਹਨੇ ਨਹੀਂ ਖਾਧਾ ਉਹ ਵੀ ਪਛਤਾਇਆ। ਉਹਨੂੰ ਆਇਆ ਮੈਂ ਖਾਧਾ ਕਿਉਂ ਨਹੀਂ।
ਕੀ ਪਤਾ ਖਾਦਾ ਹੋਵੇ, ਉਹ ਚਾਹੁੰਦਾ ਵੀ ਮੈਂ ਉਹਦੀ ਵਾਈਫ ਹੁੰਦੀ, ਏਦਾਂ ਨਹੀਂ ਹੋ ਸਕਦਾ।
ਨਾ ਜਾਂ ਕਹਿੰਦੇ ਆਪਦੀ ਥਾਲੀ 'ਚ ਗਿਰਦਾ ਭੋਰਾ ਕੇ ਹੁੰਦਾ।
ਹਾਂ, ਨਹੀਂ ਏਦਾਂ ਨਹੀਂ ਹੋ ਸਕਦਾ। ਜਿੱਥੇ ਸੰਜੋਗ ਲਿਖਤੇ ਲਿਖਤੇ ਆਏ ਤਾਂ ਮੇਰੇ ਮਾਪੇ ਨੇ ਵੀ ਹੋਰ ਬਥੇਰੇ ਮੁੰਡੇ ਦੇਖੇ ਸੀਗੇ।
ਐਂ ਤਾਂ ਸੱਤੀ ਸਾਗ ਛੱਡੇ ਨੀ ਇਹਨੇ ਮੇਰੇ ਕਰਕੇ।
36 ਕਮੀਆਂ ਗਣਾ ਕੇ, 36 ਕਮੀਆਂ ਗਣਾ ਕੇ। ਇਹ ਤਾਂ ਦੂਏ ਦੀ ਥਾਲੀ ਦਾ ਹੀ ਲੱਡੂ ਵੱਡਾ ਲੱਗਦਾ।
ਨਾਲੇ ਮੈਂ ਢਿੱਡਲ ਨੀ ਹੀਰਾ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ ਭਾਈ, ਇਹ ਨਾ ਮੇਰੇ ਭਰਾ ਦਾ ਫਰੈਂਡ ਸੀਗਾ ਹਨਾ, ਤੇ ਮੇਰਾ ਭਰਾ ਨੂੰ ਬੈਠੇ ਬੈਠੇ ਨੂੰ ਪਤਾ ਨਹੀਂ ਕੀ ਲੱਗਿਆ, ਸਾਡੇ ਘਰੇ ਮੁੰਡਾ ਆਉਂਦਾ ਜਾਂਦਾ ਸੀ ਮੇਰਾ ਭਰਾ ਤੇ ਉਹ ਹਨਾ ਮੁੰਡਾ ਇਕੱਠੇ ਪੜ੍ਹਦੇ ਸੀ, ਤੇ ਹੁਣ ਵੀ ਚਲੋ ਮਿਲੇ ਆ, ਬਹੁਤ ਵਾਰੀ ਮਿਲੇ ਆ, ਸਾਡਾ ਵਿਆਹ ਹੋਏ ਤੇ ਵੀ ਅਸੀਂ ਉਹ ਮੁੰਡੇ ਨੂੰ ਮਿਲੇ, ਹੁਣ ਉਹਦਾ ਵੀ ਵਿਚਾਰੇ ਦਾ ਵਿਆਹ ਹੋ ਗਿਆ ਹਨਾ। ਤੇ ਮੇਰੇ ਭਰਾ ਨੇ ਬੈਠੇ ਬੈਠੇ ਨੇ ਮੰਮੀ ਨੂੰ ਕਿਹਾ, ਮੰਮੀ ਆਪਾਂ ਬੱਬੂ ਦਾ ਰਿਸ਼ਤਾ ਉਹਦੇ ਨਾਲ ਨਾ ਕਰ ਦਈਏ, ਉਹਦਾ ਨਾਂ ਕੀ ਸੀ ਪਤਾ ਨਹੀਂ, ਮੈਂ ਨਾਂ ਭੁੱਲ ਗਈ ਮੈਂ ਉਹਦਾ ਹਨਾ।
ਉਹ ਕੀ ਨਾਮ ਸੀ?
ਜਾਣੀ ਕਿ ਉਹ ਮੁੰਡਾ ਫਿਰ ਮੈਂ ਬਾਅਦ ਦੇ ਵਿੱਚ ਮੈਂ ਪਤਾ ਨਹੀਂ ਕੀ ਨਾਂ ਸੀ, ਉਹ ਮੁੰਡਾ ਬਾਅਦ ਦੇ ਵਿੱਚ ਮੇਰੇ ਛੋਟੇ ਭਰਾ ਦਾ ਵਿਚੋਲਾ ਬਣਿਆ।
ਸਰਜੀਤ, ਸਰਜੀਤ ਤੇ ਕੀ ਨਾਮ? ਗੁਰਮੀਤ।
ਹਾਂ, ਤੇ ਸਾਡੀ ਉਹਨਾਂ ਨਾਲ ਰਿਸ਼ਤੇਦਾਰੀ ਭਾਈ, ਪਹਿਲਾਂ ਫਰੈਂਡ ਸੀਗੇ ਇਹ ਨਾ ਦੋਨੇ ਹੀ। ਮੇਰੀ ਵੀਡੀਓ ਨਾ ਲੰਬੀ ਹੋ ਜਾਵੇ। ਤੇ ਫੇਰ ਮੈਂ ਨਾ ਕੋਲੇ ਫਿਰਦੀ ਸੀਗੀ, ਮੈਨੂੰ ਸੁਣ ਗਿਆ, ਮੈਂ ਕਿਹਾ ਉਹਦੇ ਨਾਲ? ਮੇਰਾ ਭਰਾ ਕਹਿੰਦਾ ਹਾਂ। ਮੈਂ ਕਿਹਾ ਡੱਕੇ ਜੇ ਨਾ। ਬਸ ਮੇਰਾ ਭਰਾ ਉੱਥੇ ਹੀ ਚੁੱਪ ਕਰ ਗਿਆ ਵੀ ਇਹਨੂੰ ਉਹ ਮੁੰਡਾ ਨਹੀਂ ਪਸੰਦ ਨਾ। ਜਿਹੜਾ ਆ ਲੱਭਿਆ ਸੀ ਇਹ ਕੀ ਸੀ? ਇਹ ਵੀ ਡੱਕਾ ਹੀ ਸੀ। ਜੇ ਤੁਹਾਨੂੰ ਇਹਦੇ ਵਿਆਹ ਮੌਕੇ ਦੀਆਂ ਫੋਟੋਆਂ ਦਿਖਾਵਾਂ ਮੈਂ, ਇਹੋ ਜਿਹਾ ਪਤਲਾ।
ਮੇਰੇ ਮੂੰਹੋਂ ਪਤਾ ਨਹੀਂ ਕਿਵੇਂ ਨਿਕਲਿਆ, ਮੈਂ ਕਿਹਾ ਉਹਦੇ ਨਾਲ ਡੱਕੇ ਜੇ ਨਾ ਮੈਂ ਵਿਆਹ ਕਰਾਉਂਗੀ, ਮੈਂ ਨਹੀਂ ਕਰਾਉਂਦੀ। ਇਹ ਸੰਜੋਗ ਹੁੰਦੇ ਆ ਹਨਾ।
ਜੋ ਹੁੰਦੇ ਆ, ਦੇਖ ਤਾਂ ਗਈਆਂ ਨਹੀਂ ਰਹਿੰਦੇ ਉਹ ਤਾਂ।
ਹਾਂ, ਸਾਡਾ ਤਾਂ ਭਾਈ ਨਾ ਤਾਂ ਜੁਝਾਰ ਵੀ ਕਹਿ ਦਿੰਦਾ ਮੈਨੂੰ ਹਨਾ, ਕਹਿੰਦਾ ਮੰਮੀ ਤੁਹਾਡੀ ਧੱਕਾ ਸਟਾਰਟ ਮੈਰਿਜ ਆ, ਲੋਕਾਂ ਦੀ ਲਵ ਮੈਰਿਜ ਹੁੰਦੀ ਆ ਜਾਂ ਅਰੇਂਜ ਹੁੰਦੀ ਆ, ਸਾਡੀ ਸੀਗੀ ਧੱਕਾ ਸਟਾਰਟ। ਚਲੋ ਕੋਈ ਗੱਲ ਨਹੀਂ, ਖੁਸ਼ ਰਹੋ ਜਿੱਥੇ ਮਰਜ਼ੀ ਰਹੋ, ਖੁਸ਼ ਰਹੋ। ਮੁੰਡਾ ਮੇਰਾ ਰੋਟੀ ਲੈਣ ਆ ਗਿਆ, ਆ ਜਾ ਮੁੰਡੇ ਰੋਟੀ ਲੈ ਜਾ।